ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਵਿਧਾਇਕ ਲਖਵੀਰ ਸਿੰਘ ਰਾਏ ਵੱਲੋਂ ਐਕਸਰੇ ਦੇ ਨਵੇਂ CR system ਦੀ ਘੁੰਡ ਚੁਕਾਈ ਕੀਤੀ ਗਈ। ਇਸ ਮੌਕੇ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਦੇ deputy medical commissioner doctor Sarita, SMO doctor KD Singh ਅਤੇ ਡਾਕਟਰ ਸਿਮਰਨ ਵਾਲੀ ਵੀ ਮੌਜੂਦ ਸਨ। ਇਸ ਮੌਕੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਐਕਸਰੇ ਕਰਨ ਦਾ ਸਿਸਟਮ ਕੇਵਲ ਇੱਕ ਮਸ਼ੀਨ ਤੇ ਹੀ ਨਿਰਭਰ ਕਰਦਾ ਸੀ। ਜਦੋਂ ਕੰਮ ਦਾ ਜ਼ਿਆਦਾ ਲੋਡ ਹੋ ਜਾਂਦਾ ਸੀ ਤਾਂ ਮਸ਼ੀਨ ਰੁਕ ਜਾਂਦੀ ਸੀ ਅਤੇ ਮਰੀਜ਼ਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਸੀ। ਇਸ ਮੌਕੇ ਡਾਕਟਰ KD Singh ਅਤੇ ਡਾਕਟਰ ਸਿਮਰਨ ਵਾਲੀ ਵੱਲੋਂ ਵਿਧਾਇਕ ਲਖਵੀਰ ਸਿੰਘ ਰਾਏ ਅਤੇ ਉਹਨਾਂ ਦੀ ਟੀਮ ਦਾ ਧੰਨਵਾਦ ਕੀਤਾ ਗਿਆ। ਉਹਨਾਂ ਕਿਹਾ ਕਿ ਵਿਧਾਇਕ ਲਖਵੀਰ ਸਿੰਘ ਰਾਏ ਦੇ ਸਹਿਯੋਗ ਸਦਕਾ ਇਸ ਮਸ਼ੀਨ ਦੇ ਲੱਗਣ ਨਾਲ ਮਰੀਜ਼ਾਂ ਨੂੰ ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਨਹੀਂ ਹੋਵੇਗੀ।
ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਹੈ, ਰਾਹਤ ਭਰੀ ਖਬਰ ਹੈ। ਵਾਯੂ ਫਾਊਂਡੇਸ਼ਨ ਨਾਲ ਜਿਹੜਾ ਸਾਡਾ, ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਸਾਨੂੰ ਇੱਕ CR system ਦਿੱਤਾ ਜਾਵੇ, ਜਿਹਦੇ ਨਾਲ, CR system ਕੀ ਹੈ, ਜਿਹੜਾ ਐਕਸਰੇ ਹੁੰਦੇ ਆ ਉਹਦੀ ਇਹ ਮਸ਼ੀਨਾਂ ਰੀਡ ਕਰਦੇ, ਜਿਹੜੇ ਜੋ ਵੀ ਐਕਸਰੇ ਦੀ ਫਿਲਮ ਆਉਂਦੀ ਹੈ। ਸਾਡੇ ਕੋਲ ਇੱਥੇ ਜਿਹੜੀ ਪਹਿਲਾਂ ਸੀ ਉਹ ਓਲਡ ਹੋ ਚੁੱਕੀ ਸੀ, ਪੁਰਾਣੀ ਸੀ ਔਰ ਉਹਦਾ ਰੋਜ਼ ਕੰਪਲੇਂਟ ਰਹਿੰਦੀ ਸੀ, ਬੰਦ ਹੋ ਗਿਆ ਜੀ। ਫਿਰ ਸਾਡੇ ਜਿਹੜੇ ਪੇਸ਼ੈਂਟ ਸੀ, ਕਦੇ ਰੈਫਰ ਹਸਪੀਟਲ ਚੋਂ ਬਸੀ ਲਈ ਹੁੰਦੇ ਸੀ, ਕਦੇ ਗੋਬਿੰਦਗੜ੍ਹ ਲਈ ਹੁੰਦੇ ਸੀ, ਕਦੇ ਅਮਲੋਹ ਲਈ। ਬਹੁਤ ਲੋਕਾਂ ਨੂੰ ਹਰਾਸਮੈਂਟ ਹੁੰਦੀ ਸੀ। ਮੈਂ ਇੱਥੇ ਆਇਆ, SMO ਸਾਹਿਬ, ਡਾਕਟਰ ਸਾਹਿਬ, ਇਹਨਾਂ ਤੋਂ ਪੁੱਛਿਆ ਤਾਂ ਇਹ ਕਹਿਣ ਲੱਗੇ ਕਿ ਸਾਨੂੰ CR system ਬਹੁਤ ਜ਼ਰੂਰੀ ਹੈ। ਇੰਨਾ ਵਰਕਲੋਡ ਹੈ ਕਿ ਅਸੀਂ ਜਿਹੜੀਆਂ ਸਾਡੀਆਂ ਮਸ਼ੀਨਾਂ ਨੇ ਇਹ ਪੁਰਾਣੀਆਂ ਹੋ ਚੁੱਕੀਆਂ, ਨਹੀਂ ਸਹਿ ਸਕਦੀਆਂ, ਕਿ ਤਕਰੀਬਨ 100 ਤੋਂ ਵੱਧ ਰੋਜ਼ ਐਕਸਰੇ ਹੁੰਦੇ ਆ। ਔਰ ਅਸੀਂ ਮਿਲਨ ਸਾਡੇ ਭਰਾ ਨੇ ਵਾਯੂ ਫਾਊਂਡੇਸ਼ਨ ਵਾਲੇ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੂੰ ਰਿਕੁਐਸਟ ਕੀਤੀ ਮੈਂ ਕਿ ਬਈ ਸਾਨੂੰ ਤੁਸੀਂ ਸਹਾਇਤਾ ਕਰੋ। ਤਕਰੀਬਨ ਇਹ ਮਸ਼ੀਨ 7 ਲੱਖ ਦੀ ਹੈ ਜਿਹੜੀ ਨਵੀਂ ਟੈਕਨੀਕ ਨਾਲ ਆਈ ਹੈ ਔਰ ਉਹਨਾਂ ਨੇ ਅੱਜ ਸਾਨੂੰ ਪ੍ਰੋਵਾਈਡ ਕੀਤੀ ਹੈ। ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਮੈਂ ਆਪਣੇ ਵੱਲੋਂ ਵੀ, ਸਿਵਲ ਹਸਪੀਟਲ ਵੱਲੋਂ ਵੀ ਤੇ ਸਾਰੀ ਹਲਕੇ ਦੇ ਲੋਕਾਂ ਲਈ, ਲੋਕਾਂ ਵੱਲੋਂ ਵੀ ਮੈਂ ਧੰਨਵਾਦ ਕਰਦਾ, ਕਿਉਂਕਿ ਇਹਦੇ ਨਾਲ ਰਾਹਤ ਬਹੁਤ ਮਿਲਣੀ ਹੈ। ਹੁਣ ਲੋਕਾਂ ਨੂੰ ਯਾਰ ਪੇਸ਼ੈਂਟ ਨੂੰ ਧੱਕੇ ਨਹੀਂ ਖਾਣੇ ਪੈਣੇ। ਸੋ ਇਹਦੇ ਬਾਰੇ ਜ਼ਿਆਦਾ ਡਾਕਟਰ ਸਾਹਿਬ ਹੈਗੇ ਆ, SMO ਸਾਹਿਬ ਹੈਗੇ ਆ ਤੇ ਉਹ ਦੱਸਣਗੇ।
ਇੱਥੇ ਪੇਸ਼ੈਂਟਸ ਦਾ ਵਰਕ, ਜਿਹੜਾ ਸਾਡਾ ਲੋਡ ਹੈਗਾ, ਉਹ ਕਾਫੀ ਜ਼ਿਆਦਾ ਰਹਿੰਦਾ ਹੈ, ਜਿਹਦੇ ਵਿੱਚ ਜ਼ਿਆਦਾਤਰ ਗਿਣਤੀ ਗਰੀਬ ਤਬਕੇ ਦੀ ਹੈਗੀ ਹੈ, ਜਿਹਦੇ ਅੰਦਰ ਸਾਡਾ ਤਕਰੀਬਨ 100, 150 ਐਕਸਰੇ ਰੋਜ਼ਾਨਾ ਦਾ ਹੁੰਦਾ ਹੈ। ਸਾਡਾ ਇੱਕ ਐਕਸਰੇ ਯੂਨਿਟ ਹੈ, ਪਰ ਜਿਹੜੇ ਉਹਦੇ ਉੱਤੇ ਐਕਸਰੇਜ਼ ਹੁੰਦੇ ਨੇ, ਉਹਨੂੰ ਕੰਪਿਊਟਰਾਈਜ਼ਡ ਰੀਡ ਕਰਨ ਲਈ ਸਾਡੇ ਕੋਲ ਫਿਲਹਾਲ ਇੱਕੋ ਹੀ CR system computerised machine ਸੀਗੀ, ਜਿਹੜਾ ਕਿ ਵਰਕਲੋਡ ਜ਼ਿਆਦਾ ਹੋਣ ਕਰਕੇ, ਓਵਰ ਯੂਜ਼ ਹੋਣ ਕਰਕੇ ਬਾਰ-ਬਾਰ ਬ੍ਰੇਕਡਾਊਨ ਹੋ ਜਾਂਦਾ ਸੀ। ਬ੍ਰੇਕਡਾਊਨ ਹੋਣ ਨਾਲ ਸਾਡਾ ਕੰਮ ਰੁਕਦਾ ਸੀਗਾ ਤੇ ਪੇਸ਼ੈਂਟਸ ਨੂੰ ਹਰਾਸਮੈਂਟ ਹੁੰਦੀ ਸੀਗੀ, ਉਹਨਾਂ ਨੂੰ ਧੱਕੇ ਖਾਣੇ ਪੈਂਦੇ ਸੀਗੇ, ਇੱਧਰ ਉੱਧਰ ਕਰਵਾਉਣਾ ਪੈਂਦਾ ਸੀਗਾ। ਸਾਡੀ ਡਿਮਾਂਡ ਸੀਗੀ ਕਿ ਸਾਡੇ ਕੋਲ ਇੱਕ ਐਕਸਟਰਾ CR system ਦਿੱਤਾ ਜਾਏ ਸਾਨੂੰ, ਤਾਂ ਕਿ ਸਾਡਾ ਕੰਮ ਰੁਕੇ ਨਾ, ਬੈਕਅਪ ਸਾਡੇ ਕੋਲ ਹੋਏ ਔਰ ਅਸੀਂ ਅੱਗੇ ਐਡੀਸ਼ਨਲ ਕੰਮ ਵੀ ਕਰ ਸਕੀਏ।
ਜਿਹੜਾ ਕਿ ਹੁਣ ਸਾਡੇ ਕੋਲੇ ਨਵੀਂ ਲੇਟੈਸਟ ਮਸ਼ੀਨ ਫੂਜੀ ਦੀ ਪ੍ਰਾਈਮਾ ਮਾਡਲ ਕਰਕੇ, ਪ੍ਰਾਈਮਾ ਟੀ ਮਾਡਲ ਕਰਕੇ ਆ ਗਈ ਹੈ। ਲੇਟੈਸਟ ਐਡਵਾਂਸ ਸਿਸਟਮ ਹੈਗਾ। ਹੁਣ ਸਾਡੀ ਇਹੀ ਉਮੀਦ ਹੈ ਔਰ ਅਸੀਂ ਇਹੀ ਉਮੀਦ ਕਰਦੇ ਹਾਂ, ਕਦੇ ਵੀ ਜੇ ਰੱਬ ਨਾ ਕਰੇ ਬ੍ਰੇਕਡਾਊਨ ਹੁੰਦਾ ਵੀ ਹੈ ਪ੍ਰਾਇਮਰੀ ਸਿਸਟਮ, ਤਾਂ ਸਾਡੇ ਕੋਲ ਵਧੀਆ, ਉਸ ਤੋਂ ਵੀ ਵਧੀਆ ਹੁਣ ਜਿਹੜਾ ਸੈਕੰਡ ਸਿਸਟਮ ਆ ਗਿਆ ਹੋਇਆ ਹੈ, ਇਹਦੇ ਨਾਲ ਸਾਡੇ ਕੰਮ ਦੇ ਅੰਦਰ ਬੜ੍ਹੋਤਰੀ ਵੀ ਹੋਊਗੀ, ਨਾਲੇ undue harassment of the patients ਇਹ ਖਤਮ ਹੋ ਜਾਊ।
ਧੰਨ ਧੰਨ ਮਹਾਨ ਸ਼ਹੀਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਮਹਾਨ ਸ਼ਹੀਦਾਂ ਦੀ ਧਰਤੀ ਤੇ ਚੱਲ ਰਹੇ ਜ਼ਿਲ੍ਹਾ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਅੱਜ ਐਮਐਲਏ ਸਰਦਾਰ ਲਖਵੀਰ ਸਿੰਘ ਰਾਏ ਸਾਹਿਬ ਦੇ ਯਤਨਾਂ ਸਦਕਾ ਤੇ ਵਾਯੂ ਫਾਊਂਡੇਸ਼ਨ ਵੱਲੋਂ ਇੱਕ ਲੇਟੈਸਟ CR system, ਜੋ ਕਿ ਫਿਊਜ਼ੀ ਕੰਪਨੀ ਦਾ ਹੈ, ਉਹ ਅੱਜ ਦਾਨ ਕੀਤਾ ਗਿਆ ਹੈ। ਤੋ ਮੈਂ ਐਮਐਲਏ ਸਾਹਿਬ ਦਾ, ਵਾਯੂ ਫਾਊਂਡੇਸ਼ਨ ਦਾ ਤੇ ਸਮੂਹ ਸਾਰੇ ਪਤਵੰਤੇ ਸੱਜਣਾਂ ਦਾ ਧੰਨਵਾਦੀ ਹਾਂ। Thank you.
Property बेचने और खरीदने के लिए संपर्क करें फेयर डील प्रॉपर्टीज।